ਪੈਰਾਂ ਤੇ ਗੋਲੀਆਂ ਮਾਰਨੀ ਹੈ ਕੋਈ ਦਲੇਰੀ ਵਾਲਾ ਕੰਮ ਨਹੀਂ ਜੇ ਇਹ ਮਦਿਆ ਤੇ ਕਿਸੇ ਬੰਦੇ ਦੇ ਨਾਲ ਪੰਗਾ ਲੈਣ ਬਾਹਰ ਜਾ ਕੇ ਚੋਰਾਂ ਨੂੰ ਫੋਨ ਨਾ ਕਰਨ ਅਸਰਚੂ ਨੇ ਅੱਜ ਪੂਰੀ ਕੋਸ਼ਿਸ਼ ਕੀਤੀ ਹੈ ਜਿੰਨੀ ਕੁ ਦੇਰ ਤੋਂ ਉਹਨੂੰ ਇਨਫੋਰਮੇਸ਼ਨ ਮਿਲੀ ਪਿੱਛਾ ਕਰਨ ਦੀ ਕੋਈ ਨੂੰ ਵੀ ਅਸੀਂ ਟ੍ਰੇਸ ਕਰਾਂਗੇ ਹਰ ਇੱਕ ਟੈਕਨੀਕਲ ਤਰੀਕੇ ਨਾਲ ਵੀ ਟ੍ਰੇਸ ਕਰਾਂਗੇ ਹਰ ਤਰੀਕੇ ਨਾਲ ਟ੍ਰੇਸ ਕਰਾਂਗੇ ਜੇ ਗੋਲੀਆਂ ਚਲਾਉਣ ਵਾਲੇ ਸਾਡੇ ਤੇ ਗੋਲੀਆਂ ਚਲਾਉਂਦੇ ਆ ਤੇ ਗੋਲੀਆਂ ਸਾਡੇ ਕੋਲ ਵੀ ਆ ਗੋਲੀਆਂ ਦਾ ਜਵਾਬ ਗੋਲੀਆਂ ਨਾਲ ਹੀ ਦਿੱਤਾ ਜਾਵੇ ਤੇ ਫੇਰੀ ਜਾ ਕੇ ਇਸ ਸੀਜ਼ਨ ਨੂੰ ਥੱਲ ਪੈਂਦੀ ਆ ਮੇਰਾ ਖਿਆਲ ਤੁਸੀਂ ਸਾਰੇ ਸਹਿਮਤ ਹੋਵੋਗੇ ਸੋ ਸਾਨੂੰ ਥੋੜਾ ਜਿਹਾ ਵਿੱਚ ਸਮਾਜ ਇਧਰ ਧਰਨੇ ਵਾਲ ਧਿਆਨ ਦੇਣ خاطر ਥੋੜਾ ਜਿਹਾ ਚੇਂਜ ਹੋਇਆ ਐਫ ਆਈ ਆਰ ਅਸੀਂ ਦਰਜ ਕਰ ਲਈ ਆ ਨਵੀਆਂ ਜਿਹੜੀਆਂ ਸੈਕਸ਼ਨਸ ਆਈਆਂ ਨੇ ਨਵੇਂ ਕਾਨੂੰਨ ਦੀਆਂ ਉਹ ਵੀ ਅਸੀਂ ਵਿੱਚ ਐਡ ਆਨ ਕਰ ਲਿਆ ਨੇ ਭਾਵੇਂ ਬਾਹਰ ਬੈਠਾ ਉਹਦਾ ਟ੍ਰਾਇਲ ਇੱਥੇ ਚੱਲੂਗਾ ਉਦੀ ਗੈਰਹਾਜ਼ਰੀ ਦੇ ਵਿੱਚ ਵੀ ਸਜ਼ਾ ਹੋਊਗੀ ਇਹ ਮੇਰੀ ਗੱਲ ਜੇ ਉਹ ਸੁਣਦਾ ਹੈ ਤੇ ਚੱਜ ਨਾਲ ਸੁਣ ਲੇ ਸੌਕਰਾਂ ਦੇ ਡੈਣਾ ਵੀ ਛੱਡ ਦਿੰਦੀਆਂ ਹੋਣੀਆਂ ਮੈਂ ਤਾਂ ਉਹਨਾਂ ਡੈਣਾ ਉਹ ਵੀ ਵੱਡੀ ਡੈਣਾ ਆਪੂਗਾ ਜਿਹੜਾ ਆਪਣੇ ਇਲਾਕੇ ਨੂੰ ਲੁੱਟਣ ਤੇ ਲੱਗੇ ਨੇ ਵੇਖੋ ਦੋ ਤਿੰਨ ਗੱਲਾਂ ਨੇ ਜਿਹੜੀਆਂ ਕਰਨ ਵਾਲੀਆਂ ਨੇ ਕਮੇਟੀ ਬਣਾਓ ਵਧੀਆ ਗੱਲ ਆ ਕੋਈ ਆਪਾਂ ਦੁਕਾਨਦਾਰ ਜਾਂ ਕੋਈ ਸਿਸਟਮ ਦਾ ਤੁਹਾਡਾ ਸੁਧਾਰ ਹੋਊਗਾ ਤੁਸੀਂ ਤੁਹਾਨੂੰ ਕੋਈ ਪ੍ਰਸ਼ਾਸਨ ਵੱਲੋਂ ਕਮੀਆਂ ਮੇਰੇ ਵੱਲੋਂ ਕਮੀਆਂ ਥਾਣੇ ਵੱਲੋਂ ਕਮੀਆਂ ਕੋ ਚਾਰ ਬੰਦੇ ਜਾਣ ਕੇ ਗੱਲ ਕਰਨਗੇ ਤੇ ਗੱਲ ਦੀ ਸੁਣਵਾਈ ਹੋ ਗਈ। ਵੈਸੇ ਤੇ ਸਾਡੇ ਕੋਲ ਕੋਈ ਸਿੰਗਲ ਬੰਦਾ ਵੀ ਚਲਦੇ ਆਮ ਤੋਂ ਆਮ ਵੀ ਬੰਦਾ ਚਲਦੇ ਤੇ ਉਹਦੀ ਵੀ ਅਸੀਂ ਸੁਣਵਾਈ ਕਰਦੇ ਆ। ਉਹ ਅਸੀਂ ਕੋਸ਼ਿਸ਼ ਕਰਾਂਗੇ ਵੀ ਇਸ ਮੈਟਰ ਨੂੰ ਜਿੰਨੀ ਜਲਦੀ ਹੋ ਸਕੇ ਨੂੰ ਫਰੇਸ ਕਰਕੇ ਤੇ ਦੋਸ਼ੀ ਇਥੋਂ ਬਾਜ਼ਾਰ ਤੋਂ ਘੁਮਾ ਕੇ ਕਰਾਂਗੇ। ਆ ਪਿੱਛੇ ਜੇ ਘਟਨਾ ਹੋਈ ਸੀ ਆਪਣਾ ਟੋਲਾ ਸਾਹਿਬ ਦੁਕਾਨਦਾਰ ਦੇ ਗੋਲੀ ਮਾਰ ਦਿੱਤੀ। ਉਹ ਵੀ ਬੰਦੇ ਫੜੇ ਗਏ ਨੇ। ਸਰਪਤੀ ਸਾਹਿਬ ਉਹ ਤਾਂ ਇਸ CIA ਦੀ ਟੀਮ ਨੇ ਫੜੇ ਨੇ। ਉਹ ਅਸੀਂ ਲੱਗੇ ਆ। ਉਹਕੇ ਹਰ ਇੱਕ ਪਾਸੇ ਲੱਗੇ ਆ ਇਹ ਮਤ ਮਾਰ ਕੇ ਤੇ ਕੰਮ ਕਰਨ ਦੇ ਆ ਪਰ ਜਿੱਥੇ ਆਪਣੀ ਸਾਂਝੀ ਵਾਲਤਾ ਦੀ ਗੱਲ ਆ ਜਿੱਥੇ ਇੱਕ ਦੂਜੇ ਨਾਲ ਖਲੋਣ ਦੀ ਗੱਲ ਆ ਦੇਖੋ ਪੁਲਿਸ ਪ੍ਰਸ਼ਾਸਨ ਆਸਤੇ ਤਾਂ ਧਰਨਾ ਮਾੜਾ ਹੁੰਦਾ ਹੈ ਪਰ ਜੇ ਤੁਸੀਂ ਧਰਨਾ ਲਾਇਆ ਤੇ ਤੁਸੀਂ ਏਕੇ ਨੂੰ ਸਾਬਤ ਕੀਤਾ ਹੈ ਇਹ ਏਕਾਪਾ ਨਾਲ ਦੋਸ਼ੀਆਂ ਦੇ ਖਿਲਾਫ ਵੀ ਕਰੀਏ ਮਾਰੀ ਜੀ ਮਤ ਮਾਰੀਏ ਤੇ ਆਪਣਾ ਕੰਮ ਸੂਤਰ ਆ ਜਾਊਗਾ ਉਹ ਕਮੇਟੀ ਮੇਰੇ ਕੋਲ ਆਊਗੀ ਮੈਂ ਸਾਰਿਆਂ ਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਉਹ ਬੋਲ ਕੇ ਨਹੀਂ ਦੱਸ ਸਕਦਾ ਮੈਂ ਕਮੇਟੀ ਨੂੰ ਦੱਸ ਦਿਆਂਗਾ ਕਿਸੇ ਨੂੰ ਪ੍ਰਸ਼ਾਸਨ ਦੇ ਲੈਵਲ ਦੇ ਵਿੱਚ ਲੋੜਿਆ ਕਿਸੇ ਦੁਕਾਨਦਾਰ ਨੂੰ ਲੋੜਿਆ ਕਿਸੇ ਨੂੰ ਧਮਕੀ ਆਉਂਦੀ ਆ ਤੇ ਇਹਨੂੰ ਗੱਲ ਨੂੰ ਗੁਪਤ ਨਾ ਰੱਖੋ ਤੁਰੰਤ ਜਿਹੜੀ ਇਨਫਾਰਮੇਸ਼ਨ ਕਿਸੇ ਨਾ ਕਿਸੇ ਤਰੀਕੇ ਮਤਾਬਕ ਸਾਡੇ ਕੋਲ ਦੇ ਕੇ ਜਾਓ ਤਾਂ ਕਿ ਅਸੀਂ ਉਹਨੂੰ ਪ੍ਰਸੀਡ ਕਰ ਸਕੀਏ ਇਹ ਕਰਦੇ ਕੀ ਆ ਵਿਦੇਸ਼ ਚਲ ਜਾਂਦੇ ਆ ਵਿਦੇਸ਼ ਤੋਂ ਕਾਲਾਂ ਕਰਦੇ ਨੇ ਮੈਂ ਫੇਰ ਉਹੀ ਗੱਲ ਆ ਮੈਂ ਲੰਮੀ ਡਿਟੇਲ ਦੇ ਵਿੱਚ ਗੱਲ ਨਹੀਂ ਕਰ ਲਈ ਮੈਂ ਗੋਲੀ ਚਲਾਉਣ ਵਾਲਿਆਂ ਨੂੰ ਸੱਚ ਦੜਨਾ ਇੱਥੇ ਬੈਠ ਕੇ ਸਾਰਿਆਂ ਦੇ ਵਿੱਚ ਕਰਦਾ ਤੇ ਉਹ ਸੁਣ ਵੀ ਲੈਣ ਜਿੱਦਾਂ ਉਹ ਗੋਲੀਆਂ ਚਲਾ ਕੇ ਗਏ ਨੇ ਤੇ ਗੋਲੀਆਂ ਬਰਾਬਰ ਚੱਲਣਗੀਆਂ ਫੇਰ ਚਾਹੇ ਕਿਸੇ ਦਾ ਪੁੱਤ ਮਾਰਿਆ ਜਾਵੇ ਤੇ ਚਾਹੇ ਕਿਸੇ ਦਾ ਕੋੜ ਮਾਰਿਆ ਜਾਵੇ ਇਹਨਾਂ ਕੰਮਾਂ ਤੋਂ ਬਾਜ਼ ਆਜੋ ਚਾਹੇ ਉਹ ਦਾਸੂ ਵਾਲਾ ਚਾਹੇ ਕੋਈ ਲੜਣਾ ਜਾਂ ਚਾਹੇ ਕੋਈ ਸਤਾਇਆ ਸਾਰਿਆਂ ਦੀਆਂ ਪੂਛਾਂ ਵੜਦਿਆਂਗੇ ਤੇ ਜਿਹੜੇ ਇਹਨਾਂ ਦੇ ਨਾਲ ਇਨਵੋਲਵ ਹੋ ਰਹੇ ਆ ਮੇਰੀ ਬੇਰਾਂ ਨੂੰ ਰਿਕੁਐਸਟ ਆ ਵੀ ਉਹ ਆਪ ਤੇ ਵਿਦੇਸ਼ 'ਚ ਬੈਠੇ ਆ ਇਹਨਾਂ ਦਾ ਕਹਿਣਾ ਮੰਨ ਕੇ ਨਾ ਗਤੀਵਿਧੀਆਂ ਦੇ ਵਿੱਚ ਸ਼ਾਮਲ ਨਾ ਹੋ ਨਹੀਂ ਤਾਂ ਨਤੀਜੇ ਭੜੇ ਹੋਣਗੇ ਤੁਸੀਂ ਸਾਨੂੰ ਮੌਕਾ ਦਿਓ ਅਸੀਂ ਇਹਦੀ ਹਰ ਇੱਕ ਤਰੀਕੇ ਨਾਲ ਤਰਫੀਸ਼ ਕਰਦੇ ਆ ਤੇ ਕੋਸ਼ਿਸ਼ ਕਰਾਂਗੇ ਜਿੰਨੀ ਜਲਦੀ ਹੋ ਸਕੇ ਦੋਸ਼ੀਆਂ ਨੂੰ ਫੜ ਲਈਏ ਚੌਕ ਦੀ ਸੁਰੱਖਿਆ ਲਈ ਬਾਜ਼ਾਰ ਦੀ ਸੁਰੱਖਿਆ ਲਈ ਫੋਰਸ ਜਿੱਥੋਂ ਮਰਜ਼ੀ ਮੈਲਾ ਕੇ ਆਵਾ ਉਹ ਅਸੀਂ ਜਿਹੜੇ ਨਾਕਾਬੰਦੀ ਆ ਉਹਨਾਂ ਨੂੰ ਲਾਗੂ ਕਰਾਵਾਂਗੇ ਕਾਂਜੇ ਜੀ ਮੈਂ ਕਹਿ ਤੱਕਣਾ ਨਾਕੂਨ ਲਾਗੂ ਕਰਾ ਦੂਗਾ